ਸੋ ਪਟਿਆਲਾ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਲਗਾਤਾਰ ਪੂਰੇ ਪਟਿਆਲਾ ਦੇ ਵਿੱਚ ਇੱਕ ਵਾਰ ਸੁਰਖੀਆਂ ਦੇ ਵਿੱਚ ਇਹ ਜਿਹੜੀ ਘਟਨਾ ਹੋਈ ਸੀਗੀ, ਇਸ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆਰਮੀ ਦੇ ਕਰਨਲ ਦੇ ਨਾਲ ਕੁੱਟਮਾਰ ਦਾ ਮਾਮਲਾ ਸੀਗਾ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਗਰਮਾਇਆ ਔਰ ਇਸ ਘਟਨਾ ਨੇ ਇੰਨਾ ਤੂਲ ਪਕੜਿਆ ਕਿ ਲਗਾਤਾਰ ਇਸ ਘਟਨਾ ਨੂੰ ਹੁਣ ਸੁਰਖੀਆਂ ਦੇ ਵਿੱਚ ਦੇਖਿਆ ਜਾ ਰਿਹਾ। ਸੋ ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਅੰਗਦ ਸਿੰਘ ਬਾਠ ਮੌਜੂਦ ਨੇ ਔਰ ਜੋ ਵੀ ਘਟਨਾ ਹੋਈ ਸੀਗੀ ਉਸ ਬਾਰੇ ਸਾਰੀ ਜਾਣਕਾਰੀ ਲਵਾਂਗੇ। ਅੰਗਦ, ਸਭ ਤੋਂ ਪਹਿਲੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਔਰ ਅੰਗਦ, ਤੁਹਾਡੇ ਕੋਲ ਇਹ ਜਾਣਨਾ ਚਾਹਾਂਗੇ ਕਿ ਆਖਿਰ ਕੀ ਸਾਰੀ ਘਟਨਾ ਸੀਗੀ, ਇਸ ਬਾਰੇ ਸਾਰੀ ਪਬਲਿਕ ਨੂੰ ਤੁਸੀਂ ਜ਼ਰੂਰ ਇੱਕ ਵਾਰੀ ਦੱਸ ਦਿਓ।
ਗੁੱਡ ਈਵਨਿੰਗ ਸਰ, ਮੈਂ ਅੰਗਦ ਬੋਲ ਰਿਹਾ।
ਜੀ
ਅਤੇ ਬੇਸਿਕਲੀ ਅਸੀਂ ਸ਼ਾਮ ਨੂੰ ਸਿਕਸ ਫਿਫਟੀਨ ਦਿੱਲੀ ਤੋਂ ਨਿਕਲੇ ਸੀ ਪਟਿਆਲਾ ਲਈ। ਅਗਲੇ ਦਿਨ ਹੋਲੀ ਸੀ, ਅਸੀਂ ਹੋਲੀ ਦੇ ਵੀਕਐਂਡ ਲਈ ਦਿੱਲੀ ਤੋਂ ਪਟਿਆਲਾ ਆ ਰਹੇ ਸੀ। ਸ਼ਾਮ ਨੂੰ ਜਦੋਂ ਨਿਕਲੇ ਸੀ, ਪਾਪਾ ਦਾ ਆਫਿਸ ਖਤਮ ਹੋਇਆ ਸੀ, ਪਾਪਾ ਨੇ ਮੈਨੂੰ ਪਿਕ ਕਰਿਆ ਅਤੇ ਅਸੀਂ ਪਟਿਆਲਾ ਲਈ ਨਿਕਲ ਗਏ। ਰਾਤ ਨੂੰ near about twelve fifteen, twelve thirty ਅਸੀਂ ਪਹੁੰਚੇ ਪਟਿਆਲਾ ਅਤੇ ਅਸੀਂ ਕਿਹਾ ਜਾ ਕੇ ਮੈਗੀ ਖਾ ਲੈਂਦੇ ਹਾਂ, ਵੀ ਇਸ ਟਾਈਮ ਘਰ ਜਾ ਕੇ ਕਿਸੇ ਨੂੰ ਉਠਾਉਣਾ ਸਹੀ ਨਹੀਂ ਹੁੰਦਾ।
ਜੀ।
ਅਤੇ ਅਸੀਂ ਮੈਗੀ ਲਈ ਖੜ੍ਹੇ ਹੋਏ ਅਤੇ ਅਸੀਂ ਡਿੱਕੀ ਦੇ ਨੇੜੇ ਖੜ੍ਹੇ ਹੋ ਗਏ ਕਿ ਜਾ ਕੇ ਉੱਥੇ ਮੈਗੀ ਖਾ ਲੈਂਦੇ ਹਾਂ। ਅਤੇ ਇੰਨੀ ਦੇਰ 'ਚ ਪੁਲਿਸ ਦੀ ਪੀ ਸੀ ਆਰ ਵੈਨ ਆਈ, ਉਸ ਤੋਂ ਥੋੜ੍ਹੇ ਤਿੰਨ ਚਾਰ ਐਸ ਐਚ ਓ ਸੀ ਅਤੇ ਉਹਨਾਂ ਦੇ ਗਨਮੈਨ ਵਗੈਰਾ ਨਾਲ ਸੀ ਇਹਨਾਂ ਦੇ।
ਅੰਗਦ, ਪਟਿਆਲਾ ਦੀ ਕਿਸ ਜਗ੍ਹਾ ਦੇ ਉੱਪਰ ਤੁਸੀਂ ਉਸ ਸਮੇਂ ਮੌਜੂਦ ਸੀ?
ਹਰਬੰਸ ਢਾਬਾ, ਜਿਹੜਾ ਰਜਿੰਦਰ ਹੋਸਪਿਟਲ ਦੇ ਬਿਲਕੁਲ ਸਾਹਮਣੇ ਢਾਬਾ ਹੈ।
ਜੀ।
ਅਤੇ ਉੱਥੇ ਜਾ ਕੇ ਅਸੀਂ ਮੈਗੀ ਖਾ ਰਹੇ ਸੀ। ਸਾਨੂੰ ਆਏ ਹੋਏ ਦੋ ਮਿੰਟ ਜਾਂ ਤਿੰਨ ਮਿੰਟ ਹੀ ਹੋਇਆ ਸੀ, ਅਸੀਂ ਪਹਿਲੀ ਬਾਈਟ ਹੀ ਖਾਈ ਸੀ ਮੈਗੀ ਦੀ ਅਤੇ ਪੁਲਿਸ ਦੀ ਪੀ ਸੀ ਆਰ ਆਈ ਸਾਹਮਣੇ ਅਤੇ ਪੀ ਸੀ ਆਰ ਨਹੀਂ, ਮੈਂ ਕਹਾਂਗਾ ਪੁਲਿਸ ਦੀ ਜਿਹੜੀ ਗੱਡੀ ਆ ਉਹ ਆਈ, ਪੀ ਸੀ ਆਰ ਨਹੀਂ ਸੀ, ਉਹ ਪੁਲਿਸ ਦੀ ਗੱਡੀ ਸੀ ਜਿਸਦੇ ਬਾਹਰ।
ਅੰਗਦ, ਇੱਕ ਚੀਜ਼ ਤੁਹਾਡੇ ਕੋਲ ਜ਼ਰੂਰ ਪੁੱਛਣਾ ਚਾਹਾਂਗੇ ਕਿ ਇਹ ਕੋਈ ਪਰਸਨਲ ਗੱਡੀ ਸੀਗੀ ਜਾਂ ਪੁਲਿਸ ਦੇ ਵਹੀਕਲ ਸੀਗੇ ਇਹ ਵਾਲੇ?
ਸਰ, ਇਹ ਪੁਲਿਸ ਦੀ ਵਹੀਕਲ ਸੀ, ਉਸਦੇ ਪਿੱਛੇ ਹਰਜਿੰਦਰ ਢਿੱਲੋਂ ਦੀ ਸਕੋਰਪੀਓ ਐਨ ਸੀ, ਉਸਦੇ ਪਿੱਛੇ ਇੱਕ ਫੋਰਚੂਨਰ ਸੀ। ਇਹ ਤਿੰਨ ਗੱਡੀਆਂ ਨਾਲ ਆਈਆਂ ਨੇ।
ਓਕੇ।
ਅਤੇ ਇਹਨਾਂ ਨੂੰ ਨਾ ਅਸੀਂ ਪਹਿਲਾਂ ਜਾਣਦੇ ਸੀ, ਨਾ ਇਹਨਾਂ ਤੋਂ ਕਦੇ ਮਿਲਿਆ ਮੈਂ। ਅਤੇ ਇਹਨਾਂ ਇਹ ਸਾਰੇ ਗੱਡੀ ਤੋਂ ਉਤਰੇ ਅਤੇ ਉੱਥੇ ਜਾ ਕੇ ਨਾ ਇਹ ਹੰਗਾਮਾ ਕਰ ਰਹੇ ਸੀ, ਪਬਲਿਕ ਨੂੰ, ਨੋਰਮਲ ਪਬਲਿਕ ਨੂੰ ਤੰਗ ਕਰ ਰਹੇ ਸੀ। ਸਾਰੇ ਗੱਡੀ ਹਟਾ ਲਓ ਭੈਣ ਚੋਦ, ਚਿੱਲਾ ਚਿੱਲਾ ਕੇ ਕਹਿ ਰਹੇ ਸੀ, ਅਬਿਊਜ਼ ਕਰ ਰਹੇ ਸੀ ਨੋਰਮਲ ਪਬਲਿਕ ਨੂੰ। ਅਤੇ ਮੈਨੂੰ ਪਾਪਾ ਨੇ ਕਿਹਾ, ਬੇਟਾ ਗੱਡੀ ਸਾਈਡ 'ਤੇ ਲਾ ਲੈ। ਅਤੇ ਜਦੋਂ ਇਹ ਪਾਪਾ ਦੇ ਨੇੜੇ ਆਏ, ਪਾਪਾ ਨੇ ਕਿਹਾ, ਦੇਖੋ ਅਸੀਂ ਗੱਡੀ ਤਾਂ ਸਾਈਡ 'ਤੇ ਲਾ ਰਹੇ ਨੇ ਸਾਰੇ, ਪਰ ਇਹ ਕੋਈ ਤਮੀਜ਼ ਨਹੀਂ ਹੁੰਦੀ ਨੋਰਮਲ ਪਬਲਿਕ ਨਾਲ ਗੱਲ ਕਰਨ ਦੀ। ਅਤੇ ਕਹਿੰਦੇ ਤੂੰ ਕੌਣ ਆ?
ਜੀ।
ਪਾਪਾ ਨੇ ਕਿਹਾ ਮੈਂ ਆਰਮੀ ਦਾ ਕਰਨਲ ਹਾਂ, ਇਸ ਲਈ ਮੈਂ ਕਹਿ ਰਿਹਾ। ਕਹਿੰਦਾ ਰੁਕ ਜਾ, ਤੇਰੀ ਅਫਸਰੀ ਉਤਾਰਦੇ ਹਾਂ। ਅਤੇ ਉੱਥੇ ਹੀ ਪਾਪਾ ਗੱਲ ਕਰ ਰਹੇ ਸੀ, ਸਾਈਡ ਤੋਂ ਇੱਕ ਇੰਸਪੈਕਟਰ ਰੋਨੀ ਸਿੰਘ ਨੇ,
ਸੋ ਇਹ ਇਹ ਜਿਹੜੇ ਸ਼ਬਦ ਸੀਗੇ ਇਹ ਕਿਸ ਨੇ ਬੋਲੇ ਸੀਗੇ? ਜਿਹੜਾ ਕਿਹੜਾ ਪੁਲਿਸ ਅਧਿਕਾਰੀ ਸੀ, ਉਹ ਉਹਨਾਂ ਬਾਰੇ ਤੁਸੀਂ ਜਾਣਦੇ ਹੋ?
ਇਹ ਹਰਜਿੰਦਰ ਸਿੰਘ ਢਿੱਲੋਂ ਨੇ ਬੋਲਿਆ ਅਤੇ ਪੰਚ, ਪਹਿਲਾ ਪੰਚ ਅਨਨੋਨ ਪੰਚ ਮਾਰਿਆ ਸਾਈਡ ਤੋਂ ਖੜ੍ਹੇ ਹੋ ਕੇ ਰੋਨੀ ਸਿੰਘ ਨੇ ਮੇਰੇ ਪਾਪਾ ਨੂੰ।
ਓਕੇ।
ਜਦੋਂ ਪੰਚ ਲੱਗਿਆ, ਮੇਰੇ ਫਾਦਰ ਸਡਨਲੀ ਬਲੈਕ ਆਊਟ ਹੋਏ, ਉਹ ਗੱਡੀ ਦੇ ਡਿੱਕੀ 'ਤੇ ਲੱਗੇ ਅਤੇ ਨੀਚੇ ਗਿਰ ਗਏ। ਉਸ ਦੇ ਬਾਅਦ ਪੁਲਿਸ ਵਾਲੇ ਇੰਸਪੈਕਟਰ ਅਤੇ ਇਹਨਾਂ ਦੇ ਜਿੰਨੇ ਮੁਲਾਜ਼ਮ ਨੇ ਇਹਨਾਂ ਦੇ ਅੰਡਰ, ਉਹ ਸਾਰੇ ਮੇਰੇ ਫਾਦਰ ਨੂੰ ਲੱਤਾਂ ਨਾਲ ਮਾਰਨ ਲੱਗ ਗਏ। ਅਤੇ ਜਦੋਂ ਮੈਂ ਦੇਖਿਆ, ਮੈਂ ਗੱਡੀ ਸਾਈਡ ਤੋਂ ਕਰਨ ਦੀ ਜਗ੍ਹਾ ਮੈਂ ਗੱਡੀ ਨੂੰ ਛੱਡ ਕੇ ਪਿੱਛੇ ਦੌੜਦਾ ਹੋਇਆ ਅਤੇ ਇਹਨਾਂ ਨੂੰ ਧੱਕਾ ਮਾਰਿਆ ਕਿ ਮੇਰੇ ਫਾਦਰ ਨੂੰ ਛੱਡੋ। ਇਹਨਾਂ ਨੇ ਉਸ ਤੋਂ ਬਾਅਦ ਮੈਨੂੰ ਚੱਕ ਕੇ ਸਾਈਡ 'ਤੇ ਲਿਜਾ ਕੇ ਮੈਨੂੰ ਕੁੱਟਿਆ, ਬਹੁਤ ਬੇਰਹਿਮੀ ਨਾਲ ਕੁੱਟਿਆ ਮੈਨੂੰ, ਜਿਸ ਵਿੱਚ ਇਹਨਾਂ ਨੇ ਬੈਟਸ ਯੂਜ਼ ਕਰੇ ਨੇ, ਬੇਸਬਾਲ ਬੈਟਸ ਯੂਜ਼ ਕਰੇ ਨੇ ਆਈ ਮੀਨ, ਅਤੇ ਬੇਟਨਸ ਜਿਹੜੇ ਇਹਨਾਂ ਨੂੰ ਔਥਰਾਈਜ਼ ਹੁੰਦੇ ਨੇ, ਲਾਠੀਆਂ ਲਾਠੀਆਂ ਮਾਰੀਆਂ ਨੇ।
ਹੂੰ
ਅਤੇ ਇਹਨਾਂ ਨੇ ਜਦੋਂ ਮੈਨੂੰ ਮਾਰ ਰਹੇ ਸੀ, ਸੱਤ ਅੱਠ ਬੰਦੇ ਮਿਲ ਕੇ ਮੈਨੂੰ ਮਾਰੀ ਜਾ ਰਹੇ ਸੀ। ਮੇਰੇ ਫਾਦਰ ਨੂੰ ਜਦੋਂ ਕੌਨਸ਼ੀਅਸ ਆਇਆ, ਉਹ ਕਿੱਦਾਂ ਨਾ ਕਿੱਦਾਂ ਰਿੰਗਦੇ ਹੋਏ ਉੱਥੇ ਆਏ ਕਿ ਮੇਰੇ ਬੱਚੇ ਨੂੰ ਛੱਡ ਦਿਓ। ਇਹਨਾਂ ਨੇ ਫਿਰ ਵੀ ਨਹੀਂ ਰੁਕੇ, ਮੇਰੇ ਫਾਦਰ ਨੂੰ ਹੋਰ ਕੁੱਟਿਆ। ਫਿਰ ਸਮਹਾਉ ਮੈਂ ਆਪਣੇ ਫਾਦਰ ਨੂੰ ਗੱਡੀ ਤੱਕ ਲੈ ਕੇ ਗਿਆ, ਮੈਂ ਉਹਨਾਂ ਨੂੰ ਬਿਠਾਇਆ। ਇੰਨੀ ਦੇਰ 'ਚ ਇਹਨਾਂ ਨੇ ਵਾਪਿਸ ਮੈਨੂੰ ਕੁੱਟਦੇ ਰਹੇ, ਮੇਰੇ ਫਾਦਰ ਨੂੰ ਖਿੱਚ ਕੇ ਬਾਹਰ ਨਿਕਾਲਿਆ ਅਤੇ ਉਹਨਾਂ ਦੇ ਮੂੰਹ 'ਤੇ ਲੱਤਾਂ ਮਾਰੀਆਂ ਨੇ, ਸਰੀਰ 'ਤੇ ਲੱਤਾਂ ਮਾਰੀਆਂ ਨੇ।
ਹੂੰ
ਇੰਨੀ ਬੁਰੀ ਇੰਨੇ ਬੁਰੇ ਜ਼ਖਮ ਕਰੇ ਨੇ, ਉਹਨਾਂ ਦੀ ਪੂਰੇ ਫੇਸ 'ਤੇ ਚੋਟਾਂ ਲੱਗੀਆਂ ਨੇ ਕਿ ਇਹਨਾਂ ਨੇ ਮੂੰਹ 'ਤੇ ਪੰਚਸ ਮਾਰੇ ਨੇ ਮੇਰੇ ਫਾਦਰ ਨੂੰ।
ਅੰਗਦ, ਕੀ ਕੋਈ ਉਸ ਵੇਲੇ ਕੋਈ ਆਸ-ਪਾਸ ਕੋਈ ਵੀ ਮੌਜੂਦ ਨਹੀਂ ਸੀ ਜਿਸ ਜਿਨ੍ਹਾਂ ਨੇ ਇਹ ਕੋਸ਼ਿਸ਼ ਕੀਤੀ ਹੋਵੇ ਕਿ ਇਹਨਾਂ ਨੂੰ ਛੁਡਵਾ ਦਿੱਤਾ ਜਾਵੇ, ਜਾਂ ਫਿਰ ਜਿਹੜੇ ਪੁਲਿਸ ਅਧਿਕਾਰੀ ਉੱਥੇ ਲਗਭਗ ਕਿੰਨੇ ਦੇ ਕਰੀਬ ਜਿਹੜੇ ਉੱਥੇ ਮੌਜੂਦ ਸੀਗੇ ਉਸ ਵਕਤ?
ਸਰ, ਬਾਰਾਂ ਬੰਦੇ ਸੀ ਪੁਲਿਸ ਦੇ। ਤੁਸੀਂ ਇੱਕ ਚੀਜ਼ ਦੱਸੋ, ਕਿਹੜਾ ਸਿਵਲੀਅਨ ਇਕੱਲਾ ਆ ਕੇ ਬਚਾਉਣ ਦੀ ਕੋਸ਼ਿਸ਼ ਕਰੇਗਾ?
ਕੀ ਇਹ ਡਰੈਸ ਦੇ ਵਿੱਚ, ਇਹ ਪੁਲਿਸ ਦੀ ਡਰੈਸ ਦੇ ਵਿੱਚ ਸੀ ਜਾਂ ਸਿਵਲ ਦੇ ਵਿੱਚ ਸੀਗੇ?
ਸਿਵਲੀਅਨ ਚਾਰੋਂ ਤਰਫ ਖੜੇ ਹੋ ਕੇ ਦੇਖ। ਸਿਵਲ ਸਿਵਲ ਡਰੈਸ ਤੇ ਸਰ। ਸਰ, ਇਹ ਪੁਲਿਸ ਵਾਲੇ ਨਹੀਂ, ਗੁੰਡੇ ਬਣੇ ਹੋਏ ਸੀ ਉੱਥੇ, ਸਾਰਿਆਂ ਨੇ ਦਾਰੂ ਪੀਤੀ ਹੋਈ ਸੀ ਬਹੁਤ।
ਫਿਰ ਉਸ ਤੋਂ ਬਾਅਦ ਕੀ ਸਾਰੀ ਘਟਨਾ ਹੋਈ, ਜਦੋਂ ਉਸ ਤੋਂ ਬਾਅਦ ਤੁਹਾਡੇ ਵੱਲੋਂ ਕੀ ਰਿਐਕਸ਼ਨ ਸੀਗਾ?
ਸਰ, ਉਸਦੇ ਬਾਅਦ ਉਸਦੇ ਉਸਦੇ ਬਾਅਦ ਇਹਨਾਂ ਨੇ ਗੱਡੀ ਦੇ ਅੰਦਰ ਵੜ ਕੇ ਸਾਡੀ ਚੇਨਾਂ, ਕੜੀਆਂ, ਇਹ ਸਾਰੀ ਚੀਜ਼ਾਂ ਤਾਂ ਟੁੱਟ ਗਈਆਂ। ਉਹਦਾ ਗੱਡੀ ਦੇ ਅੰਦਰ ਵੜ ਕੇ ਇਹਨਾਂ ਨੇ ਫੋਨ ਖਿੱਚ ਲਿਆ, ਉਹ I card ਲੈ ਲਿਆ। ਅਤੇ ਜਦੋਂ ਮੇਰੇ ਫਾਦਰ ਨੇ ਕਿਹਾ ਮੇਰਾ I card ਨਾ ਲਓ ਕਮ ਸੇ ਕਮ, ਤਾਂ ਉਹਨਾਂ ਨੇ ਕਿਹਾ ਜੇ ਇੱਕ ਇਨਕਾਊਂਟਰ ਕਰਕੇ ਆਇਆ, ਜੇ ਸਵੇਰੇ ਤੱਕ ਜ਼ਿੰਦਾ ਰਹੇਗਾ ਤਾਂ ਆ ਕੇ ਲੈ ਜਾਈਂ।
ਹੂੰ ਇਹ ਵਰਡ ਕਿੰਨੇ ਬੋਲੇ ਸੀ ਇਹ ਸਾਰੇ ਜਿਹੜੇ?
ਹਰਜਿੰਦਰ ਢਿੱਲੋਂ ਨੇ, ਹਰਜਿੰਦਰ ਢਿੱਲੋਂ ਨੇ।
ਹਰਜਿੰਦਰ ਢਿੱਲੋਂ।
ਅਤੇ ਉਸਦੇ ਬਾਅਦ ਸਰ ਇਹਨਾਂ ਨੇ ਮੈਨੂੰ ਵੀ ਕੁੱਟਿਆ। ਸਮਹਾਉ ਮੈਂ ਉਸ ਜਗ੍ਹਾ ਤੋਂ ਸਕੇਪ ਕਰਕੇ ਨਿਕਲਿਆ। ਅਤੇ ਉਸਦੇ ਬਾਅਦ
ਫਿਰ ਉਸ ਤੋਂ ਬਾਅਦ ਜਿਹੜੀ ਇਹ ਸਾਰੀ ਘਟਨਾ ਹੋਈ ਹੈ, ਉਸ ਤੋਂ ਬਾਅਦ ਕੀ ਵਾਕਿਆ ਹੁੰਦਾ ਜਦੋਂ ਸਾਰੀ ਇਹ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਕੀ ਵਾਕਿਆ ਸੀਗਾ?
ਸਰ, ਇਹਨਾਂ ਨੇ ਪਹਿਲੀ ਚੀਜ਼ ਸਾਨੂੰ ਐਕਿਊਜ਼ ਕਰਿਆ ਸੀ ਉਸੇ ਟਾਈਮ ਮਾਰਨ ਦੇ ਬਾਅਦ ਪਬਲਿਕ ਦੇ ਸਾਹਮਣੇ। ਇਹਨਾਂ ਨੂੰ ਪਤਾ ਨਹੀਂ ਸੀ ਅਸੀਂ ਫਾਦਰ ਸਨ ਹਾਂ। ਇਹਨਾਂ ਨੇ ਉਸੇ ਟਾਈਮ ਐਕਿਊਜ਼ ਕਰਿਆ ਕਿ ਇਹ ਦੋ ਮੁੰਡੇ ਇੱਥੇ ਆ ਕੇ ਕੁੜੀਆਂ ਛੇੜ ਰਹੇ ਸੀ। ਸਰ, ਪਹਿਲੀ ਚੀਜ਼, ਫਾਦਰ ਸਨ ਮਿਲ ਕੇ ਕੁੜੀਆਂ ਛੇੜਦੇ ਨੇ ਜਾਂ ਗੱਡੀ ਦੇ ਉੱਪਰ ਮੈਗੀ ਰੱਖ ਕੇ ਪੈਗ ਲਾਉਂਦੇ ਨੇ?
ਹੂੰ ਹੂੰ ਅੱਛਾ, ਇੱਕ ਚੀਜ਼ ਹੋਰ ਸੀਗੀ, ਜਿਹੜਾ ਇਹ ਉਹਦੇ ਵਿੱਚ ਜਿਹੜੀ ਐਫ ਆਈ ਆਰ ਵੀ ਹੋਈ ਹੈ, ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਦੱਸਿਆ ਗਿਆ ਸੀਗਾ ਸਾਰਾ ਮਾਮਲਾ, ਜਿਹੜੀ ਤੁਹਾਨੂੰ ਹੁਣ ਮਿਲੀ ਵੀ ਹੈ, ਜਾਂ ਫਿਰ ਜਿਹੜੇ ਉਹ ਕਰਮਚਾਰੀ ਸੀ ਪੁਲਿਸ ਦੇ, ਉਹਨਾਂ ਵੱਲੋਂ ਕਿਹਾ ਗਿਆ ਕਿਹਾ ਜਾ ਰਿਹਾ ਸੀਗਾ ਕਿ ਉੱਥੇ ਜਿਹੜੇ ਗੱਡੀ ਦੇ ਉੱਪਰ ਪੈ ਗਏ, ਕੀ ਕੁਝ ਇਸ ਤਰ੍ਹਾਂ ਦਾ ਵਾਕਿਆ ਸੀਗਾ ਉਸ ਵਕਤ?
ਸਰ, ਪਹਿਲੀ ਚੀਜ਼ ਮੈਂ ਪਬਲਿਕ ਨੂੰ ਇੱਕ ਚੀਜ਼ ਕਲੀਅਰ ਕਰ ਦੇਣਾ ਚਾਹੁੰਦਾ, ਮੇਰੀ ਮੈਡੀਕਲ ਰਿਪੋਰਟ ਇੱਕ thirty five A M ਹੋਈ ਆ।
ਹੂੰ
ਇੱਕ ਸਵਾ ਇੱਕ ਵਜੇ ਤੱਕ ਤਾਂ ਸਾ ਇੱਥੇ ਇਹਨਾਂ ਨੇ ਮਾਰਪੀਟ ਕੀਤੀ ਹੈ ਸਾਡੇ ਨਾਲ। ਉਸਦੇ ਬਾਅਦ ਜਿਹੜੀ ਵੀਹ ਮਿੰਟ ਬਾਅਦ ਅਸੀਂ ਮੈਡੀਕਲ ਰਿਪੋਰਟ ਕਰਾਈ ਆ, ਉਸ 'ਚ ਕਲੀਅਰਲੀ ਰਿਟਨ ਆ ਕਿ I was not under the influence of alcohol.
ਸੈਕਿੰਡ ਚੀਜ਼ ਸਰ, ਜਿਹੜਾ ਢਾਬਾ ਓਨਰ ਆ ਉਹ ਸਾਢੇ ਬਾਰਾਂ ਵਜੇ ਤੱਕ ਉਹਨੇ ਖੁੱਲ੍ਹਾ ਕਿਵੇਂ ਰੱਖਿਆ ਸੀ? ਕਿਉਂ? ਕਿਉਂਕਿ ਉਸਨੂੰ ਪੁਲਿਸ ਦੀ ਹੀ ਮੁਲਾਜ਼ਮ ਅਲਾਊ ਕਰਦੇ ਨੇ ਖੋਲ੍ਹਣ ਲਈ, ਅਤੇ ਜੇ ਉਹਨੇ ਉਹਨਾਂ ਦੇ ਅਗੇਂਸਟ ਬੋਲਿਆ, ਕੱਲ੍ਹ ਨੂੰ ਉਸਦਾ ਢਾਬਾ ਨਹੀਂ ਖੋਲ੍ਹਣ ਦੇਣਾ ਇਹਨਾਂ ਨੇ।
ਹੂੰ ਹੂੰ
ਉਹ ਇਹ ਪੂਰੀ ਜਿਹੜੀ ਇਹਨਾਂ ਨੇ ਬਣਾਈ ਹੈ ਪੁਲਿਸ ਦੇ ਓਨਰ, ਢਾਬੇ ਦੇ ਓਨਰ, ਪੁਲਿਸ ਨੇ ਢਾਬੇ ਦੇ ਓਨਰ ਦੀ ਵੀਡੀਓ, ਇਹ ਪੂਰੀ ਸਕ੍ਰਿਪਟਡ ਵੀਡੀਓ ਆ ਜਿਹੜੀ ਐਸ ਪੀ ਸਾਹਿਬ ਦੇ ਇੰਟਰਵਿਊ ਤਿੰਨ ਦਿਨ ਬਾਅਦ ਇੰਸੀਡੈਂਟ ਦੇ ਨਿਕਲੀ ਆ ਕਿ ਆਪਣੇ ਆਪ ਨੂੰ ਬਚਾਉਣ ਲਈ। ਤਿੰਨ ਦਿਨ ਢਾਬੇ ਦਾ ਓਨਰ ਕਿਉਂ ਚੁੱਪ ਸੀ? ਤਿੰਨ ਦਿਨ ਤੱਕ ਉਹਨੇ ਕਿਉਂ ਨਹੀਂ ਦਿੱਤਾ ਕੋਈ ਇੰਟਰਵਿਊ ਅਤੇ ਹੁਣ ਕਿਉਂ ਨਹੀਂ ਬੋਲ ਰਿਹਾ?
ਸੋ ਹੁਣ ਹੁਣ ਅੰਗਦ, ਇੱਕ ਚੀਜ਼ ਹੋਰ ਤੁਹਾਡੇ ਕੋਲ ਜਾਣਨੀ ਚਾਹਾਂਗੇ, ਜਿਹੜੀ ਹੁਣ ਤੁਹਾਨੂੰ F I R the copy ਮਿਲੀ ਹੈ, ਉਸ ਦੇ ਮੁਤਾਬਿਕ ਤੁਹਾਡੇ ਵੱਲੋਂ ਜਿਹੜੀ ਕੀ ਮੰਗ ਕੀਤੀ ਜਾ ਰਹੀ ਹੈ ਔਰ ਜਿਹੜੀ ਇਹ ਸਾਰੀ ਘਟਨਾ ਤੋਂ ਬਾਅਦ?
ਸਰ ਸਾਨੂੰ ਤਾਂ ਸਾਨੂੰ ਤਾਂ F I R the copy ਵੀ ਨਹੀਂ ਦਿੱਤੀ ਹੈ, ਅਸੀਂ ਆਪ ਕਢਾਈ ਆ ਥਰੂ ਸੋਰਸਿਸ। ਅਤੇ ਜਿਹੜੀ ਅਸੀਂ ਐਫ ਆਈ ਆਰ ਚਾਹੁੰਦੇ ਹਾਂ, ਸਾਡੀ ਤਾਂ ਐਫ ਆਈ ਆਰ ਹੀ ਨਹੀਂ ਲਿਖੀ।
ਹੂੰ
ਇਹ ਤਾਂ ਬਸ ਮੀਡੀਆ ਨੂੰ ਬੇਵਕੂਫ ਬਣਾਉਣ ਲਈ ਇਹਨਾਂ ਨੇ ਇੱਕੋ ਹੀ ਐਫ ਆਈ ਆਰ ਨਿਕਾਲਤੀ ਆ।
ਹੂੰ
ਅਤੇ ਸਰ ਉਸ ਦੇ ਬਾਅਦ ਦੀ ਉਸ ਦੇ ਉੱਪਰ ਦੀ ਗੱਲ ਇਹ ਆ, ਜਿਹੜੇ ਐਸ ਪੀ ਸਾਹਿਬ ਨੇ, ਡੀ ਐਸ ਪੀ ਸਾਹਿਬ ਨੇ, ਇਹਨਾਂ ਨੂੰ ਇੱਕ ਵਾਰੀ ਨਹੀਂ ਹੋਇਆ ਜਦੋਂ ਕਹਿ ਰਹੇ ਸੀ ਮੇਰੇ ਫਾਦਰ ਨੂੰ ਕੰਪਰੋਮਾਈਜ਼ ਕਰ ਲਓ, ਹੋਰ ਕੋਈ ਆਪਸ਼ਨ ਨਹੀਂ ਆ। ਮੇਰੀ ਮਦਰ ਨੂੰ ਇਹ ਚੀਜ਼ ਬੋਲੀ ਆ, ਥ੍ਰੈਟ ਦਿੱਤੇ ਨੇ ਇਨ ਇੰਸਪੈਕਟਰ ਨੇ ਮੇਰੇ ਮਦਰ ਮਦਰ ਨੂੰ ਕਿ ਤੁਸੀਂ ਪਟਿਆਲਾ ਹੀ ਰਹਿਣਾ, ਅਸੀਂ ਪਟਿਆਲਾ ਰਹਿੰਦੇ ਹਾਂ, ਤੁਹਾਡਾ ਵੀ ਮੁੰਡਾ।
ਹੂੰ
ਥ੍ਰੈਟ ਦੇ ਰਹੇ ਨੇ। ਇਹਨਾਂ ਨੂੰ ਕੋਈ ਸਿਸਟਮ ਦਾ ਡਰ ਨਹੀਂ ਆ।
ਸੋ ਇਹ ਇਹ ਜਿਹੜੀ ਸਾਰੀ ਤੁਸੀਂ ਘਟਨਾ ਦੱਸ ਰਹੇ ਹੋ, ਤੁਹਾਨੂੰ ਥ੍ਰੈਟ ਜਿਹੜੇ ਦਿੱਤੇ ਜਾ ਰਹੇ ਨੇ, ਇਹ ਕਿਹਦੇ ਵੱਲੋਂ ਦਿੱਤੇ ਜਾ ਰਹੇ ਨੇ ਥ੍ਰੈਟ ਜਿਹੜੇ ਨੇ?
ਸਰ ਇਹ ਜਿਹੜੇ ਇੰਸਪੈਕਟਰ ਨੇ, ਇਹਨਾਂ ਨੂੰ ਬੁਲਾਇਆ ਗਿਆ ਸੀ, ਡੀ ਐਸ ਪੀ ਸਾਹਿਬ ਨੇ ਬੁਲਾਇਆ ਸੀ ਮੇਰੀ ਮਦਰ ਨੂੰ ਸੌਰੀ ਬੋਲਣ ਲਈ, ਅਤੇ ਮੇਰੀ ਮਦਰ ਨੇ ਕਿਹਾ ਅਸੀਂ ਕੰਪਰੋਮਾਈਜ਼ ਨਹੀਂ ਕਰਨਾ।
ਹੂੰ
ਕੱਲ੍ਹ ਨੂੰ ਮੇਰੀ ਮੋਮ ਨੇ ਕਿਹਾ ਜੇ ਅਸੀਂ ਕੰਪਰੋਮਾਈਜ਼ ਕਰ ਲਏ ਹਾਂ, ਇਹ ਤਾਂ ਕੰਟੀਨਿਊ ਰਹੇਗੀ ਚੀਜ਼, ਇਹਨਾਂ ਨੇ ਤਾਂ ਹਰ ਵਾਰੀ ਸੋਚਣਾ ਕੰਪਰੋਮਾਈਜ਼ ਹੋ ਜਾਏਗੀ।
ਹੂੰ ਹੂੰ
ਅਤੇ ਉਸ ਦੇ ਬਾਅਦ ਜਦੋਂ ਮੇਰੀ ਮੋਮ ਨੇ ਕੰਪਰੋਮਾਈਜ਼ ਨਹੀਂ ਕਰਿਆ, ਜਦੋਂ ਬਾਹਰ ਆ ਰਹੇ ਸੀ, ਇਸੇ ਕਿਸੇ ਇੱਕ ਇੰਸਪੈਕਟਰ ਨੇ ਕਿਹਾ ਤੁਸੀਂ ਪਟਿਆਲਾ ਹੀ ਰਹਿਣਾ, ਅਸੀਂ ਪਟਿਆਲਾ ਹੀ ਰਹਿੰਦੇ ਹਾਂ ਅਤੇ ਤੁਹਾਡਾ ਵੀ ਪੁੱਤਰ ਆ।
ਹੂੰ
ਅਤੇ ਇਸ ਚੱਕਰ 'ਚ ਮੇਰੀ ਮਦਰ ਨੂੰ ਥ੍ਰੈਟ ਕਰਨ ਦੀ ਟਰਾਈ ਕਰ ਰਹੇ ਸੀ ਕਿ ਮੈਂ ਔਰ ਮੇਰੇ ਫਾਦਰ ਉਸ ਸਮੇਂ ਐਡਮਿਟਡ ਸੀ, ਅਤੇ ਰਾਤ ਦੇ ਇੱਕ ਵਜੇ ਤੱਕ ਪੁਲਿਸ ਸਟੇਸ਼ਨ 'ਚ ਬਿਠਾਇਆ ਮੇਰੀ ਮਦਰ ਨੂੰ ਐਫ ਆਈ ਆਰ ਲਿਖਣ ਲਈ, ਫਿਰ ਐਫ ਆਈ ਆਰ ਵੀ ਨਹੀਂ ਲਿਖਿਆ।
ਹੂੰ ਓਕੇ। ਤੇ ਅੰਗਦ, ਹੁਣ ਇਸ ਤੋਂ ਇਲਾਵਾ ਕੀ ਫਾਦਰ ਹੁਣ ਘਰ ਪਹੁੰਚ ਚੁੱਕੇ ਨੇ, ਉਹਨਾਂ ਦੀ ਤਬੀਅਤ ਕੈਸੀ ਹੈ ਹੁਣ?
ਸਰ ਮੇਰੇ ਫਾਦਰ ਅੱਜ ਸ਼ਾਮ ਨੂੰ ਹੀ ਡਿਸਚਾਰਜ ਹੋਏ ਨੇ, ਮੈਡੀਕਲ ਲੀਵ 'ਤੇ ਨੇ, ਅਤੇ ਡਾਕਟਰ ਨੇ ਕਿਹਾ bed rest for next three weeks.
ਹੂੰ Okay.
ਅਤੇ ਮੇਰੇ ਫਾਦਰ ਹੁਣੇ ਵੀ ਰੈਸਟ ਹੀ ਕਰ ਰਹੇ ਨੇ। ਸਰ ਮੇਰੀ ਬਸ ਇੰਨੀ ਗੁੰਜਾਇਸ਼ ਹੈ ਕਿ ਕਮ ਸੇ ਕਮ ਐਫ ਆਈ ਆਰ ਤਾਂ ਲਿਖ ਲਓ। ਇੰਨੀ ਰਿਕੁਐਸਟ ਆ ਕਿ ਕੋਈ ਐਫ ਆਈ ਆਰ ਲਿਖਾਉਣ 'ਚ ਸਾਡੀ ਮਦਦ ਕਰ ਦੇ। ਇੱਥੇ ਤਾਂ ਸਿਸਟਮ ਐਫ ਆਈ ਆਰ ਹੀ ਨਹੀਂ ਲਿਖ ਰਿਹਾ ਸਾਡੀ।
ਹੂੰ ਸੋ ਤੁਹਾਨੂੰ ਹੁਣ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਸਰ ਪੁਲਿਸ ਵੱਲੋਂ ਕੋਈ ਆਸ਼ਵਾਸਨ ਨਹੀਂ, ਸਸਪੈਂਡ ਕਰਤਾ। ਸਰ ਸਸਪੈਂਡ ਕਰਕੇ ਕੀ ਹੋਏਗਾ? ਚਾਲੀ ਦਿਨ 'ਚ ਉਹ ਵਾਪਸ ਡਿਊਟੀ ਜੁਆਇਨ ਕਰ ਲੈਣੀ ਕਰ ਲੈਣੀ ਉਹਨਾਂ ਨੇ, ਅਤੇ ਜਿੰਨੇ ਦਿਨ ਦੀ ਸੈਲਰੀ ਹੈ ਉਹ ਵੀ ਮਿਲੇਗੀ।
ਹੂੰ
ਉਹਨਾਂ ਦਾ ਤਾਂ ਕੋਈ ਨੁਕਸਾਨ ਹੀ ਨਹੀਂ ਹੋਇਆ, ਸਾਡਾ ਨੁਕਸਾਨ ਹੋਇਆ ਜਿੰਨਾ ਹੋਇਆ।
ਹੂੰ
ਅਤੇ ਸਰ ਅੱਜ ਮੇਰੇ ਨਾਲ ਹੋ ਰਿਹਾ, ਮੇਰੇ ਫਾਦਰ ਆਰਮੀ 'ਚ ਸੀ, ਇਸ ਲਈ ਇਹ ਚੀਜ਼ ਇੰਨੀ ਹਾਈਲਾਈਟ ਹੋਈ, ਆਰਮੀ ਨੇ ਸਪੋਰਟ ਕਰਿਆ। ਮੈਂ ਸਿਵਲੀਅਨ ਹਾਂ, ਕੱਲ੍ਹ ਨੂੰ ਮੇਰੇ ਕੱਲ੍ਹ ਨੂੰ ਮੇਰੇ ਨਾਲ ਕੁਛ ਹੁੰਦਾ, ਇੱਥੇ ਤਾਂ ਕੋਈ ਗੁੰਜਾਇਸ਼, ਕੋਈ ਸੁਣਾਈ ਨਹੀਂ ਹੈ।
ਹੂੰ ਸੋ ਸਾਡੇ ਨਾਲ ਇਸ ਵਕਤ ਫੋਨ ਲਾਈਨ ਤੇ ਅੰਗਦ ਬਾਠ ਮੌਜੂਦ ਸੀਗੇ, ਜਿਨ੍ਹਾਂ ਨੇ ਸਾਰੀ ਘਟਨਾ ਦੱਸੀ ਹੈ ਕਿ ਉਸ ਵਕਤ ਕੀ ਵਾਕਿਆ ਹੋਇਆ ਸੀਗਾ ਔਰ ਜਿਹੜੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ ਔਰ ਇਸ ਤੋਂ ਬਾਅਦ ਜਿਹੜੀ ਸਾਰੀ ਘਟਨਾ ਹੁੰਦੀ ਹੈ ਉਹ ਸਾਰੀ ਜਾਣਕਾਰੀ ਦਿੱਤੀ ਹੈ। ਸੋ ਇਸ ਤੋਂ ਬਾਅਦ ਕਰਨਲ ਬਾਠ ਦੇ ਮਿਸਿਸ, ਉਹਨਾਂ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ, ਉਹਨਾਂ ਕੋਲ ਜਾਣਾਂਗੇ ਉਹਨਾਂ ਵੱਲੋਂ ਕੀ ਜਿਹੜੀ ਹੁਣ ਮੰਗ ਕੀਤੀ ਜਾ ਰਹੀ ਹੈ, ਉਹਨਾਂ ਵੱਲੋਂ ਜਿਹੜੇ ਕੀ ਆਰੋਪ ਜਿਹੜੇ ਲਗਾਏ ਜਾ ਰਹੇ ਸੀਗੇ, ਉਹਨਾਂ ਦੀ ਕੀ ਉਹ ਸੁਣਵਾਈ ਹੋ ਪਾ ਰਹੀ ਹੈ, ਉਹ ਵੀ ਜ਼ਰੂਰ ਅਸੀਂ ਗੱਲਬਾਤ ਕਰਦੇ ਹਾਂ। ਸੋ ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਕਰਨਲ ਬਾਠ ਦੇ ਵਾਈਫ ਜਿਹੜੇ ਜੁੜ ਚੁੱਕੇ ਨੇ। ਸੋ ਸਭ ਤੋਂ ਪਹਿਲੇ ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲੇ ਤੇ ਇਹ ਜਾਣਨਾ ਚਾਹਾਂਗੇ ਕਿ ਕੀ ਸਾਰੀ ਘਟਨਾ ਸੀਗੀ ਔਰ ਹੁਣ ਕਰਨਲ ਸਾਹਿਬ ਦੀ ਤਬੀਅਤ ਕਿਸ ਤਰੀਕੇ ਦੀ ਹੈ ਔਰ ਇਹ ਜਿਹੜੀ ਘਟਨਾ ਤੋਂ ਬਾਅਦ ਤੁਹਾਡੇ ਵੱਲੋਂ ਕੀ ਜਿਹੜੀ ਮੰਗ ਕੀਤੀ ਜਾ ਰਹੀ ਹੈ?
ਜੀ, ਘਟਨਾ ਤੇ ਸਾਰਿਆਂ ਨੂੰ ਅੱਜ ਮੈਂ ਵਾਪਸ ਰਿਪੀਟ ਵੀ ਕਰਾਂਗੀ ਤੇ ਕੋਈ ਫਾਇਦਾ ਨਹੀਂ, ਉਹ ਖਾਲੀ ਆਪਣੇ ਦਿਲ ਨੂੰ ਜਲਾਉਣ ਦੀ ਗੱਲ ਹੈ। ਤੁਹਾਨੂੰ ਸਾਰਿਆਂ ਨੂੰ ਘਟਨਾ ਤੇ ਸਾਰੇ ਹੀ ਬੰਦਿਆਂ ਨੂੰ, ਪੂਰੇ ਇੰਡੀਆ ਨੂੰ ਅੱਜ ਪਤਾ ਕੀ ਘਟਨਾ ਹੋਈ ਹੈ। ਇਹ ਬਹੁਤ ਹੀ ਇਹੋ ਜਿਹੀ ਘਟਨਾ ਕਦੇ ਕਿਸੇ ਨਾਲ ਹੋਣੀ ਨਹੀਂ ਚਾਹੀਦੀ।
ਜੀ
ਜਿਹੜੇ ਪੁਲਿਸ ਵਾਲੇ, ਜਿਹੜੇ ਚਾਰ ਗੁੰਡੇ, ਪੁਲਿਸ ਵਰਦੀ ਦੇ ਚਾਰ ਗੁੰਡੇ ਐਸ ਐਚ ਓ, ਜਿਨ੍ਹਾਂ ਨੇ ਇਹ ਬੇਰਹਿਮੀ ਨਾਲ ਕਰਨਲ ਸਾਹਿਬ ਤੇ ਉਹਨਾਂ ਦੇ ਬੇਟੇ ਨੂੰ ਵਿਦਆਊਟ ਐਨੀ ਰੀਜ਼ਨ, ਖਾਲੀ ਆਪਣੇ ਦਾਰੂ ਨਸ਼ੇ ਤੇ ਉਹਨਾਂ ਦੀ ਜਿਹੜੀ ਸਵੇਰੇ ਪ੍ਰਮੋਸ਼ਨ ਹੋਰ ਦਸ ਲੱਖ ਰੁਪਏ ਦਾ ਇਨਾਮ ਉਹਨਾਂ ਨੂੰ ਮਨਦੀਪ ਸਿੰਘ ਸਿੱਧੂ ਸਾਹਿਬ ਨੇ ਅਵਾਰਡ ਦਿੱਤਾ ਸੀਗਾ, ਤੇ ਉਹ ਅਵਾਰਡ ਦੀ ਖੁਸ਼ੀ 'ਚ ਦਾਰੂ ਪੀ ਪੀ ਕੇ ਉਹਨਾਂ ਦੇ ਅੰਦਰ ਇੰਨਾ ਅਹੰਕਾਰ ਭਰ ਗਿਆ ਸੀਗਾ ਕਿ ਉਹਨਾਂ ਨੇ ਪਬਲਿਕ ਨੂੰ ਪਬਲਿਕ ਸਮਝਣਾ ਛੋੜ ਦਿੱਤਾ ਸੀਗਾ। ਉਹਨਾਂ ਨੇ ਸੋਚਿਆ ਸਾਰੇ ਗਾਂ ਬੱਕਰੀਆਂ, ਭੈਲ ਬੱਕਰੀਆਂ ਹਨ, ਤੇ ਉੱਦਾਂ ਡੰਡੇ ਮਾਰ ਮਾਰ ਕੇ ਮਾਰ ਮਾਰ ਕੇ ਇਹਨਾਂ ਨੇ ਮਤਲਬ ਇਹਨਾਂ ਨੇ ਅੱਤੀ ਚੱਕ ਦਿੱਤੀ। ਮਤਲਬ ਇਹਨਾਂ ਨੇ ਇੱਦਾਂ ਦੀ ਹਾਲਤ ਕੀਤੀ ਕਿ ਬੰਦੇ ਨੂੰ, ਕਰਨਲ ਸਾਹਿਬ ਦੇ ਬਾਕਸਿੰਗ ਮਾਰੀ ਉਹਨਾਂ ਨੇ ਨੱਕ ਤੇ, ਉਹ ਬਾਕਸ ਮਾਰਨ ਨਾਲ ਕਰਨਲ ਸਾਹਿਬ ਡਿੱਕੀ ਤੇ ਗਿਰੇ, ਉਹ ਡਿੱਕੀ ਤੋਂ ਥੱਲੇ ਗਿਰ ਗਏ, ਉਹ ਅਨਕੌਂਸ਼ੀਅਸ ਹੋ ਗਏ। ਉਹਨਾਂ ਦਾ ਬੇਟਾ ਆ ਕੇ ਉਹਨਾਂ ਨੂੰ ਬਚਾ ਰਿਹਾ ਹੈ ਤੇ ਉਸ ਬੱਚੇ ਨੂੰ ਡੰਡੇ ਲੈ ਕੇ ਜਾਨਵਰਾਂ ਜਿਹੀਆਂ ਕੁੱਟ ਰਹੇ ਸੀਗੇ।
ਜੀ
ਬਾਰਾਂ ਬੰਦੇ ਦੋ ਬੰਦਿਆਂ ਦੇ ਉੱਪਰ ਪੈ ਗਏ। ਹੋਰ ਅੱਗੋਂ ਦੀ ਉਹਨਾਂ ਦਾ I card ਖਿੱਚ ਲਿਆ, ਜਿਹੜੇ ਡਿਊਟੀ ਤੇ ਡਿਊਟੀ the I card ਖਿੱਚਣਾ ਮਤਲਬ ਆਪੇ ਇੱਕ ਅਫਸਰ ਹੋ ਕੇ ਦੂਜੇ ਅਫਸਰ ਦਾ ਕਾਰਡ ਖਿੱਚਣਾ, do they realise what they are doing? Colonel ਸਾਹਿਬ ਨੇ ਉਹਨਾਂ ਨੂੰ ਕੰਟੀਨਿਊਸਲੀ ਬੋਲਿਆ, "I am a colonel in the army, don't do this, don't snatch my I card." ਗਿਰੀ ਹੋਈ ਹਾਲਤ ਤੇ ਤੁਸੀਂ ਵੀਡੀਓ ਦੇਖ ਹੀ ਲਈਆਂ ਹੋਣਗੀਆਂ, ਉਸ ਨੂੰ ਮੈਂ ਬਾਰ-ਬਾਰ ਰਿਪੀਟ ਕਰਕੇ ਆਪਣੇ ਦੁੱਖ ਨੂੰ ਹੋਰ ਵਧਾਤਾ ਨਹੀਂ ਚਾਹੁੰਦੀ। ਮਗਰ ਸਰਕਾਰ ਤੋਂ ਵੱਲੋਂ ਐਫ ਆਈ ਆਰ ਜੀ ਕੀਤੀ ਹੈ ਜਿਹੜੀ, ਉਹ ਓਪਨ ਐਫ ਆਈ ਆਰ ਕੀਤੀ ਹੈ ਢਾਬੇ ਵਾਲੇ ਦੀ। ਢਾਬੇ ਵਾਲੇ ਨੇ ਹੀ ਮੈਨੂੰ ਸਾਰੀ ਇਨਫੋਰਮੇਸ਼ਨ ਦਿੱਤੀ।
ਸਾਰੇ ਪੁਲਿਸ ਦੀ ਪਹਿਚਾਣ ਕਰਾਈ। ਉਹੀਓ ਢਾਬਾ ਵਾਲਾ ਖੜਾ ਹੋ ਕੇ ਉਸਨੂੰ ਖਾਲੀ ਕਰਨਲ ਸਾਹਿਬ ਪਹਿਚਾਨੇ ਗਏ। ਚਾਰ ਜਿਹੜੇ ਐਸ ਐਚ ਓ, ਜਿਹੜੇ ਉਸ ਏਰੀਆ ਦੇ ਐਸ ਐਚ ਓ ਹੀ ਨਹੀਂ ਹਨ, ਉੱਥੇ ਕੀ ਕਰਨ ਆਏ ਸੀਗੇ ਬਾਰਾਂ ਬੰਦਿਆਂ ਨਾਲ?
ਜੀ।
That is not their area. Samana ਹੈ ਜਿਹੜਾ ਐਸ ਐਚ ਓ ਹੈ, ਉੱਥੇ ਕੀ ਕਰ ਰਿਹਾ ਸੀਗਾ ਦਾਰੂ ਪੀ ਕੇ? What were they doing there? ਉੱਥੇ ਉਹਨਾਂ ਦਾ ਕੀ ਮਤਲਬ ਸੀ ਡੰਡੇ ਲੈ ਕੇ? ਅਗਰ ਉੱਥੇ ਕੋਈ ਪ੍ਰੋਬਲਮ ਸੀਗੀ, ਅਗਰ ਉਹ ਕਹਿੰਦੇ ਕਿ ਕਰਨਲ ਸਾਹਿਬ ਤੇ ਉਹਨਾਂ ਦਾ ਬੇਟਾ ਦਾਰੂ ਪੀ ਰਹੇ ਸੀ, ਤੇ ਉਹਨਾਂ ਦੀ ਜਿਹੜਾ S H O civil line ਹੈ, ਜਿਸ ਦਾ ਉਹ ਏਰੀਆ, ਉਸਨੂੰ ਬੁਲਾਉਣਾ ਸੀ। ਇਹਨਾਂ ਨੂੰ ਰਾਈਟ ਹੋ ਗਈ ਹੈ ਕਿ ਹਰ ਬੰਦੇ ਨੂੰ ਕੁੱਟਣਗੇ? ਇਹ ਜਿਹੜੇ ਚਾਰ ਐਸ ਐਚ ਓ ਹਨ, ਇਹਨਾਂ ਨੇ ਪਟਿਆਲੇ ਗਦਰ ਮਚਾਇਆ ਹੋਇਆ, ਪੂਰੀ ਪਬਲਿਕ ਇਹਨਾਂ ਤੋਂ ਪਰੇਸ਼ਾਨ ਹੈ।
ਜੀ
ਅੱਜ ਮੇਰੀ ਵੀਡੀਓ ਤੋਂ ਬਾਅਦ ਮੈਨੂੰ ਕਮ ਸੇ ਕਮ ਦੋ ਹਜ਼ਾਰ ਕਾਲ ਆ ਗਏ ਪਬਲਿਕ ਦੇ ਕਿ ਤੁਸੀਂ ਜੋ ਕਰ ਰਹੇ ਹੋ, ਅਸੀਂ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਇਹਨਾਂ ਨੇ ਅਤੀ ਚੁੱਕੀ ਹੋਈ ਹੈ। ਇੱਥੇ ਗੁੰਡਾਗਰਦੀ ਨਹੀਂ ਚਾਹੀਦੀ ਸਾਨੂੰ ਪੰਜਾਬ 'ਚ। ਇੱਕ ਪੁਲਿਸ ਨੂੰ ਸਾਡੇ ਸਾਡੇ ਸਾਹਮਣੇ ਕੋਈ ਪੁਲਿਸ ਆਏ ਤੇ ਅਸੀਂ ਡਰਨੇ ਨਹੀਂ ਚਾਹੀਦੇ। ਆਪਾਂ ਉਹਨਾਂ ਨੂੰ ਸਾਡੇ ਸਾਨੂੰ ਡਰ ਪਾਉਣ ਲਈ ਨਹੀਂ ਹਨ ਉਹ, ਸਾਡਾ ਡਰ ਭਗਾਉਣ ਲਈ ਹਨ ਕਿ ਸਾਨੂੰ ਡਰਨ ਦੀ ਲੋੜ ਨਹੀਂ, ਅਸੀਂ ਹਾਂ। ਮਗਰ ਇਹ ਤੇ ਗੁੰਡੇ ਹੈਗੇ, ਗੁੰਡਿਆਂ ਨੇ ਸਾਨੂੰ ਡਰ ਪਾਇਆ ਹੋਇਆ।
ਜੀ
ਅੱਜ ਤੇ ਡੰਡੇ ਮਾਰੇ, ਕੱਲ੍ਹ ਬੰਦੂਕ। ਅੱਜ ਇਹਨਾਂ ਨੂੰ ਸਸਪੈਂਡ ਨਹੀਂ ਕੀਤਾ, ਸਸਪੈਂਡ ਕਰਕੇ ਨਾਮ ਨਹੀਂ ਦੱਸੇ, ਸਾਨੂੰ ਕੀ ਪਤਾ? ਦੱਸੋ, ਮੇਰੇ ਹਸਬੈਂਡ ਔਰ ਬੇਟੇ ਨੂੰ ਮਾਰਿਆ ਗਿਆ, ਮੈਨੂੰ ਇਹੀਓ ਨਹੀਂ ਪਤਾ ਕਿ ਕਿਹੜੇ ਬਾਰਾਂ ਬੰਦੇ ਸਸਪੈਂਡ ਹੋਏ ਨੇ। ਐਸ ਐਸ ਪੀ ਨਾਨਕ ਨੂੰ ਪੁੱਛਿਆ ਜਾਏ, ਕਰਨਲ ਸਾਹਿਬ ਜਿਹੜੇ ਤੇਰੇ ਬਰਾਬਰ ਦਾ, ਤੇਰੇ ਤੋਂ ਵੱਡਾ ਅਫਸਰ ਹੈ ਸੀਨੀਅਰ, ਉਸਦਾ ਨਾਮ ਲੈਂਦੇ ਤੈਨੂੰ ਸ਼ਰਮ ਨਹੀਂ ਆਈ ਟੀਵੀ 'ਚ, ਮਗਰ ਤੈਨੂੰ ਆਪਣੇ ਚਾਰ ਐਸ ਐਚ ਓ ਦਾ ਨਾਮ ਲੈਂਦੇ ਸ਼ਰਮ ਆ ਗਈ?
ਹੂੰ
ਕਿਹੜੀ ਕਿਹੜਾ ਕਿਉਂ ਡਰਦਾ ਤੂੰ ਚਾਰ ਐਸ ਐਚ ਓ ਦਾ ਨਾਮ ਲੈਂਦੇ ਹੋਏ?
ਹੂੰ
ਤੂੰ ਕੀ ਇਹੋ ਜਿਹਾ ਕ੍ਰਾਈਮ ਕੀਤਾ ਹੋਇਆ ਜੋ ਤੇਰਾ ਨਾਮ ਲੈ ਦੇਣਗੇ ਉਹ?
ਹੂੰ ਸੋ ਫਿਲਹਾਲ ਜਿਹੜੀ ਕਰਨਲ ਸਾਹਿਬ ਦੀ ਹੁਣ ਕਰਨਲ ਸਾਹਿਬ ਦੀ ਹੁਣ ਤਬੀਅਤ ਕਿਸ ਤਰੀਕੇ ਦੀ ਹੈ, ਕਿ ਉਹ ਘਰ ਵਾਪਿਸ ਹੁਣ ਆ ਚੁੱਕੇ ਨੇ ਜਾਂ ਹਸਪੀਟਲ ਹੀ?
ਐਸ ਐਸ ਪੀ ਨਾਨਕ ਨੇ ਕੋਈ ਸਾਡਾ ਸਾਥ ਨਹੀਂ ਦਿੱਤਾ। ਜੀ, ਅੱਜ ਸ਼ਾਮ ਨੂੰ ਡਿਸਚਾਰਜ ਹੋਏ, ਮਗਰ ਚਾਰ ਹਫ਼ਤੇ ਦੀ ਉਹਨਾਂ ਨੂੰ ਮੈਡੀਕਲ ਲੀਵ ਹੈ। ਚਾਰ ਹਫ਼ਤੇ ਦਾ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਬਹੁਤ ਦਰਦ ਹੈ, ਉਹਨਾਂ ਦੇ ਹੈਡ ਇੰਜਰੀ ਵੀ ਥੋੜ੍ਹੀ ਜਿਹੀ, ਕਿਉਂਕਿ ਸੱਟਾਂ ਜਿਹੜੀ ਵੱਜੀਆਂ ਨੇ ਉਹ ਜੀ ਇੰਟਰਨਲ ਸੱਟਾਂ ਹੁੰਦੀਆਂ, ਉਹ ਕਾਫੀ ਪੇਨ 'ਤੇ ਹਨ ਅਤੇ ਰੈਸਟ 'ਤੇ ਹਨ।
ਹੂੰ
ਚਾਰ ਹਫ਼ਤੇ ਦੀ ਮੈਡੀਕਲ ਲੀਵ ਦਿੱਤੀ ਗਈ ਹੈ, ਚਾਰ ਹਫ਼ਤੇ ਦਾ ਕੰਪਲੀਟ ਬੈੱਡ ਰੈਸਟ ਕੀਤਾ ਗਿਆ ਹੈ।
ਸੋ ਮੈਮ, ਤੁਹਾਡੇ ਵੱਲੋਂ ਹੁਣ ਕੀ ਜਿਹੜੀ ਜਿਹੜੀ ਮੰਗ ਇਸ ਵਕਤ ਜਿਹੜੀ ਕੀਤੀ ਜਾ ਰਹੀ ਹੈ?
ਜੀ, ਮੇਰੇ ਵੱਲੋਂ ਪੂਰੇ ਪੰਜਾਬ ਨੂੰ ਇੱਕ ਰਿਕੁਐਸਟ ਹੈ, ਬਾਈ ਤਰੀਕ ਆਪਾਂ ਮੋਰਚਾ ਕੱਢ ਰਹੇ ਹਾਂ ਡੀ ਸੀ ਆਫਿਸ ਪਟਿਆਲਾ ਦੇ ਸਾਹਮਣੇ।
ਹੂੰ ਹੂੰ
ਜਿੰਨੇ ਜਾਣੇ ਆ ਸਕਦੇ ਹੋ ਸਾਡੇ ਨਾਲ ਖੜੇ ਹੋਣ, ਆਓ ਕਿ ਇਹ ਮੇਰੀ ਲੜਾਈ ਨਹੀਂ ਹੈ, ਪੰਜਾਬ ਦੀ ਲੜਾਈ ਹੈ ਹੋਰ ਪੰਜਾਬ ਤੋਂ ਇਹ ਗੰਦੇ ਅਫਸਰਾਂ ਨੂੰ ਬਾਹਰ ਕੱਢਣ ਦੀ ਲੜਾਈ ਹੈ।
ਹੂੰ
ਅੱਜ ਅਸੀਂ ਸਿਸਟਮ ਨੂੰ ਦਿਖਾਣਾ ਹੈ ਕਿ ਅਸੀਂ ਸਾਰਾ ਏਕਤਾ ਇੱਕ ਹੈਗੇ ਆ, we are all one community. It's not ਕਿ ਅਫਸਰ ਹੈ ਜਾਂ ਉਹ ਹੈ, ਅਸੀਂ ਲੜ ਰਹੇ ਹਾਂ ਪੰਜਾਬ ਲਈ, ਆਪਣੇ ਯੂਥ ਲਈ। ਕੱਲ੍ਹ ਤੋਂ ਤੁਹਾਨੂੰ ਲੱਗਦਾ ਇਸ ਤਰੀਕੇ ਦੀ ਹਰਕਤਾਂ ਤੋਂ ਬਾਅਦ ਕੋਈ ਪੰਜਾਬ ਦਾ ਯੂਥ ਇੰਡੀਆ 'ਚ ਰਹਿਣਾ ਚਾਹੂਗਾ?
ਹੂੰ
ਪਹਿਲੇ ਅੱਧੇ ਆਪਾਂ ਸਾਡੇ ਯੂਥ ਹੈਗੀ ਨਹੀਂ ਇੱਥੇ। ਹੁਣ ਇਹ ਜਿਹੀ ਹਰਕਤਾਂ ਤੋਂ ਬਾਅਦ ਸਾਰਾ ਯੂਥ ਬਾਹਰ ਭੱਜਣਾ ਚਾਹੁੰਦਾ ਹੈ। ਕਿਉਂ? ਕਿਉਂਕਿ ਇਹ ਜਿਹੇ ਗੁੰਡੇ ਐਲੀਮੈਂਟ ਹਨ ਇੱਥੇ।
ਸੋ ਇਸ ਵਕਤ ਫੋਨ ਲਾਈਨ ਤੇ ਸਾਡੇ ਨਾਲ ਕਰਨਲ ਬਾਠ ਦੇ ਵਾਈਫ ਜਿਹੜੇ ਮੌਜੂਦ ਸੀਗੇ, ਉਹਨਾਂ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਸੋ ਇਸ ਸਾਰੀ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਉਹਨਾਂ ਕੋਲੋਂ ਵੀ ਅਸੀਂ ਜ਼ਰੂਰ ਜਾਣਾਂਗੇ। ਔਰ ਇਸ
ਉਹ ਜੀ ਉਹ ਉਹ ਮੇਰੇ ਉਹ ਸਾਡਾ ਆਈ ਵਾਸ਼ ਕਰ ਰਹੇ ਨੇ ਫੋਰਟੀ ਫਾਈਵ। ਜਦੋਂ ਮੈਂ ਐਸ ਐਸ ਪੀ ਸਾਹਿਬ ਨੂੰ, ਕਰਨਲ ਸਾਹਿਬ ਨੂੰ ਮਿਲਣ ਆਏ ਸੀ, ਤਿੰਨ ਦਿਨਾਂ ਬਾਅਦ ਮਿਲਣ ਆਏ ਐਸ ਐਸ ਪੀ ਸਾਹਿਬ, ਤੁਹਾਡੇ ਤੋਂ ਸੀਨੀਅਰ ਅਫਸਰ ਹੈਗੇ, ਤੇ ਤੁਹਾਨੂੰ ਇੰਨੀ ਸ਼ਰਮ ਨਹੀਂ ਆਈ ਕਿ ਤੁਹਾਨੂੰ ਤੁਹਾਡੇ ਨਾਲ ਸਵੇਰੇ ਉਹਨਾਂ ਨੇ ਸੱਤ ਵਜੇ ਗੱਲ ਕੀਤੀ ਸੀਗੀ, ਤੇ ਐਸ ਐਸ ਪੀ ਤੁਹਾਨੂੰ ਇਹ ਨਹੀਂ ਹੋਇਆ ਕਿ ਤੁਹਾਡੇ ਆਪਣੇ ਸੀਨੀਅਰ ਅਫਸਰ ਨੂੰ ਆ ਕੇ ਤੁਸੀਂ ਦੇਖ ਕੇ ਜਾਓ ਕਿ ਤੁਹਾਡੇ ਗੁੰਡਿਆਂ ਨੇ ਕੀ ਹਾਲ ਕੀਤਾ ਹੈ? ਤੁਹਾਨੂੰ ਸ਼ਰਮ ਨਹੀਂ ਆਈ? ਇੱਕ ਵਾਰੀ ਤਿੰਨ ਦਿਨਾਂ ਬਾਅਦ ਤੁਹਾਨੂੰ ਹੋਸ਼ ਆਈ ਹੈ ਕਿ ਸਰ ਨੂੰ ਦੇਖ ਕੇ ਆਉਣਾ? ਹੋਰ ਉਹ ਵੀ ਜਦੋਂ ਆਰਮੀ ਨੇ ਇੰਟਰਵੀਨ ਕੀਤਾ। ਸਾਡੇ ਆਰਮੀ ਇੰਟਰਵੀਨ ਨਹੀਂ ਕਰਦੀ ਤੇ ਐਸ ਐਸ ਪੀ ਸਾਹਿਬ ਨੇ ਸਾਨੂੰ ਵੀ ਚੁਕਾ ਦੇਣਾ ਸੀ। ਸਾਨੂੰ ਤੇ ਪੁਲਿਸ ਸਟੇਸ਼ਨ ਤੇ ਓਪਨ ਥ੍ਰੈਟ ਦਿੱਤੀ ਗਈ ਹੈ ਮੈਨੂੰ।
ਜੀ ਬਿਲਕੁਲ ਮੈਮ, ਤੇ ਹੁਣ ਜਿਹੜੀ ਹੂੰ ਸੋ ਇੱਕ ਹੋਰ ਜਾਣਨੀ ਚਾਹਾਂਗੇ, ਇਸ ਵਕਤ ਤੁਹਾਨੂੰ ਕੀ ਕੋਈ ਥ੍ਰੈਟ ਵਗੈਰਾ ਵੀ ਇਸ ਚੀਜ਼ ਦਾ ਆ ਰਿਹਾ?
ਜੀ ਥ੍ਰੈਟ ਆ ਰਿਹਾ ਕਿ ਜੀ ਉਹ ਪੁਲਿਸ ਸਟੇਸ਼ਨ ਤੇ ਮੈਨੂੰ ਐਫ ਆਈ ਆਰ ਲੈਣ ਲਈ ਦਸ ਵਜੇ ਬੁਲਾਇਆ ਪੰਦਰਾਂ ਤਰੀਕ, ਤਿੰਨੋਂ ਇਹ ਸਾਰੇ ਬਾਰਾਂ ਬੰਦੇ ਕਰਮੀ ਉੱਥੇ ਖੜੇ ਕਰ ਦਿੱਤੇ, ਉਹ ਬੁਲਾ ਕੇ ਮਾਫੀ ਮੰਗ ਰਹੇ। ਮੈਂ ਜਦੋਂ ਕਿਹਾ ਮਾਫੀ ਨਹੀਂ, ਇਹਨਾਂ ਨੂੰ ਬਾਹਰ ਕੱਢੋ, ਤੇ ਬਾਹਰੋਂ ਭੋਪਾ ਰਾਏ ਤੇ ਹਰਜਿੰਦਰ ਕਹਿੰਦਾ ਜੀ ਤੁਸੀਂ ਪਟਿਆਲੇ ਹੀ ਰਹਿਣਾ, ਅਸੀਂ ਵੀ ਪਟਿਆਲੇ ਹੀ ਰਹਿਣਾ ਤੇ ਤੁਹਾਡਾ ਵੀ ਬੇਟਾ ਹੈ। ਮੈਨੂੰ ਓਪਨ ਪੁਲਿਸ ਸਟੇਸ਼ਨ ਤੇ ਥ੍ਰੈਟ ਦੇ ਰਹੇ ਨੇ ਤੇ ਪੁਲਿਸ ਵਾਲੇ ਸੁਣ ਰਹੇ ਨੇ ਕਰਮੀ। ਡੀ ਐਸ ਪੀ ਸਤਨਾਮ ਬੈਠਿਆ ਹੋਇਆ ਆਪਣੇ ਕਹਿ ਰਿਹਾ ਮੈਨੂੰ ਕੰਪਰੋਮਾਈਜ਼ ਕਰ ਲਓ। ਤੁਸੀਂ ਮੈਨੂੰ ਦੱਸੋ ਕਿਹੜੀ ਮਾਂ ਤੇ ਕਿਹੜੀ ਵੋਟੀ ਇਸ ਪੂਰੇ ਪੰਜਾਬ ਦੇ ਅੰਦਰ, ਕਿਹੜੀ ਵਾਈਫ ਔਰ ਕਿਹੜੀ ਮਾਂ ਇੱਦਾਂ ਦੀ ਹਰਕਤ ਦੇਖਣ ਤੋਂ ਬਾਅਦ ਮਾਫ ਕਰ ਦੂਗੀ?
ਮੈਮ, ਇਸ ਬਾਰੇ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਵੀ ਇੱਕ ਵਾਰ ਜ਼ਰੂਰ ਗੱਲਬਾਤ ਕਰਾਂਗੇ ਔਰ ਜੋ ਵੀ ਸਾਰੀ ਘਟਨਾ ਹੋਈ ਹੈ ਇਸ ਬਾਰੇ ਜ਼ਰੂਰ ਜਾਣਾਂਗੇ।
ਜੀ ਐਸ ਐਸ ਪੀ ਸਾਹਿਬ ਨੂੰ ਬੋਲੋ ਆਪਣੇ ਬਾਰਾਂ ਬੰਦਿਆਂ ਦਾ ਨਾਮ ਮੀਡੀਆ 'ਚ ਕਹਿਣ, ਸਾਨੂੰ ਪਤਾ ਤੇ ਲੱਗੇ ਕਿ ਕਿਹੜੇ ਬਾਰਾਂ ਬੰਦਿਆਂ ਦਾ ਨਾਮ ਹੈ। ਆਪਣੇ ਮਨ ਨਾਲ ਕਿਸੇ ਨੂੰ ਵੀ ਸਸਪੈਂਡ ਕਰ ਦਿੱਤਾ। ਬੋਲੋ ਤੁਹਾਡੇ ਆਪਣੇ ਤੋਂ ਸੀਨੀਅਰ ਅਫਸਰ ਦਾ ਨਾਮ ਲੈਂਦੇ ਸ਼ਰਮ ਨਹੀਂ ਆਈ ਤੇ ਬਾਰਾਂ ਆਪਣੇ ਜਵਾਨਾਂ ਦਾ ਨਾਮ ਲੈਂਦੇ ਸ਼ਰਮ ਆ ਗਈ। ਐਸ ਐਸ ਪੀ ਨਾਨਕ ਨੂੰ ਬੋਲਿਆ ਜਾਏ ਕਿ ਹਿੰਮਤ ਕਰੋ ਸਰ, ਤੁਸੀਂ ਐਸ ਐਸ ਪੀ ਹੋ, ਐਸ ਐਚ ਓ ਤੋਂ ਡਰਨ ਦੀ ਲੋੜ ਨਹੀਂ। ਸਸਪੈਂਡ ਕਰਕੇ ਐਸ ਐਚ ਓ ਨੂੰ ਪੁਲਿਸ ਦੀ ਗੱਡੀਆਂ ਹੋਰ ਉਹਨਾਂ ਨੂੰ ਉਹ ਦਿੱਤਾ ਜਾ ਰਿਹਾ, ਗਾਰਡਮੈਨ ਲੈ ਕੇ ਘੁੰਮਦੇ ਪਏ ਪਟਿਆਲੇ। ਇਹ ਤੁਸੀਂ ਸਸਪੈਂਡ ਕੀਤੇ ਸਾਡੇ ਆਈ ਵਾਸ਼। ਅਸੀਂ ਪੜ੍ਹੇ ਲਿਖੇ ਬੰਦੇ ਹਾਂ, ਠੀਕ ਹੈ, ਅਸੀਂ ਬੇਵਕੂਫ ਨਹੀਂ ਹਾਂ।
ਜੀ ਮੈਮ, ਬਿਲਕੁਲ, ਅਸੀਂ ਐਸ ਐਸ ਪੀ ਪਟਿਆਲਾ ਨਾਲ ਵੀ ਇਸ ਬਾਰੇ ਜ਼ਰੂਰ ਗੱਲਬਾਤ ਕਰਾਂਗੇ ਔਰ ਜੋ ਵੀ ਸਾਰੀ ਘਟਨਾ ਤੁਹਾਡੇ ਵੱਲੋਂ ਸਾਰੀ ਜਿਹੜੀ ਹੈ ਪਬਲਿਕ ਨਾਲ ਇੱਕ ਵਾਰ ਜ਼ਰੂਰ ਸ਼ੇਅਰ ਕਰਾਂਗੇ, ਜੋ ਤੁਹਾਡਾ ਦਰਦ ਸੀਗਾ।
ਜੀ ਪਬਲਿਕ ਨੂੰ ਬੋਲਿਓ ਬਾਈ ਤਰੀਕ ਸਾਰੇ ਪਹੁੰਚਣ। ਆਪਾਂ ਸਾਨੂੰ ਖਾਲੀ ਕਰਨਲ ਸਾਹਿਬ ਤੇ ਮੇਰੇ ਬੇਟੇ ਲਈ ਇਨਸਾਫ ਨਹੀਂ, ਸਾਨੂੰ ਪਟਿਆਲੇ ਲਈ ਇਨਸਾਫ ਚਾਹੀਦਾ ਹੈ। ਸਾਨੂੰ ਇਹ ਜੇ ਚਾਰ ਗੁੰਡੇ, ਇੱਦਾਂ ਦੇ ਬਾਰਾਂ ਗੁੰਡੇ ਸਾਨੂੰ ਪਟਿਆਲੇ ਨਹੀਂ ਚਾਹੀਦੇ ਜੀ, ਸਾਡੀ ਜਾਨਾਂ ਨੂੰ ਖਤਰਾ ਹੈ।
ਰਿਜ਼ਾਈਨ ਸਾਹਿਬ ਦੀ ਮੀਟਿੰਗ ਚੱਲੀ। ਮੈਂ ਕਿਹਾ।
ਠੀਕ ਹੈ ਮੈਮ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਧੰਨਵਾਦ ਜੀ, ਓਕੇ।
Thank you.